ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਆਪਾਂ ਬਣਾਉਂਦੇ ਲੱਗੇ ਆ ਜਿੰਮ। ਬਾਕੀ ਮੇਰੇ ਭਰਾ ਸਾਰਿਆਂ ਨੂੰ ਇੱਕ ਬੇਨਤੀ ਆ ਮੇਰੇ ਵੀਰਾਂ ਨੂੰ।
ਆਹ ਮਿਲੀ ਬਈ ਗੱਡੀ। ਵਧਾਈਆਂ ਗੱਡੀ ਦੀਆਂ ਤੁਹਾਨੂੰ।
ਉਹਦੇ ਨਾਲ ਤੇ ਪੂਰੀ ਸਹੀ ਆ ਕਬੂਤਰ ਨਾਲ। ਆ ਕਿਹੜੀ ਆ, ਕਿਹੜੀ ਨਸਲ ਭਲਾ?
ਇਹ ਕਾਕੇ ਕਲਾਂ ਚ ਲੱਗ ਜਾਂਦਾ ਜੀ।
ਆਹੋ, ਕਬੂਤਰ ਬਾਹਲਾ ਚੰਗਾ ਤੇ ਨਾ ਲੱਗਾ ਉਹਦਾ।
ਕਿਹੜਾ ਲੱਗਿਆ ਜੀ?
ਉਹ ਲੱਗਾ ਅਗਲਾ ਜਵਾਕਾਂ ਵਰਗਾ ਸੁਭਾਅ
ਉਹਦਾ ਜੀ ਵੇਖ ਹੀ ਲੈਂਦੇ ਆ ਵੀਡੀਓ 'ਚ।
ਹੌਲੀ ਹੌਲੀ ਸੰਗ ਫੜ ਲੂ ਯਾਰ,
ਲੱਗ ਗਈ ਹੁਣ
ਹੈ।
ਹੌਲੀ ਹੌਲੀ ਸੰਗ ਲਾ।
ਉੱਚੀ ਬੋਲਿਆ, ਸੰਗਣਾ ਸੰਗਣਾ ਕਿਹੜੀ ਗੱਲੋਂ ਆਪਾਂ ਹਨਾ। ਹਾਂ,
ਆਵਾਜ਼ ਨਾ ਹਲੇ ਨਿਕਲਦੀ ਆ। ਚਾਹ ਪੀ ਲਓ।
ਬਾਬਾ ਸੁੱਖ ਰੱਖੇ।
ਚਾਹ ਪੀ ਲਓ ਮੁੰਡਿਓ ਕਰਾਂ ਦੀ, ਫਿਰ ਵੇਨੇ ਜਾਨਵਰ ਆਪਾਂ।
ਆਹੋ,
ਹਾਂ, ਜਾਨਵਰ ਵੇਖੀਏ ਫੇਰ
ਹਾਂ,
ਤੇਰਾ ਪਿੰਡ ਕਿੱਥੇ ਰਹਿ ਗਿਆ ਏ?
ਮੇਰਾ ਪਿੰਡ ਬਈ ਹੈਗਾ ਮੋਗੇ ਦੇ ਜਮਾਂ ਨਾਲ, ਮੋਗੇ ਤੋਂ 45 ਕਿਲੋਮੀਟਰ ਵਾੜਾ ਭਾਈ ਭਗਤੇ ਕੋਲੇ,
ਭਗਤੇ ਪਿੰਡ ਦੇ ਕੋਲੇ।
ਭਾਈ ਭਗਤ ਦੇ ਕੋਲ। ਠੀਕ ਹੈ, ਠੀਕ।
ਬਾਜੇਖਾਨੇ ਕੋਲ ਜਿਹੜਾ ਭਗਤ।
ਜਿੱਥੇ ਭੂਤਾਂ ਨੇ ਖੂਹ ਪੱਟੇ ਰਾਤ ਨੂੰ।
ਆਹੋ, ਉਹ ਸੱਚੀ ਹੈ ਨਾ ਗੱਲ ਉਹ?
ਆਹੋ, ਸੱਚੀ ਹੈ ਜੀ, ਬਣੀ ਹੈ ਜਗ੍ਹਾ ਬਹੁਤ ਤਗੜੀ, ਖੂਹ ਵੀ ਬਣਿਆ।
ਹਾਂ ਬਈ ਸੱਚੀ ਹੈ, ਹੈਗਾ ਖੂਹ ਵੀ ਹੈਗਾ। ਜਿੱਦਣ ਇਹ ਦਿਖਾ ਕੇ ਲਿਆਵਾਂਗੇ ਤੁਹਾਨੂੰ ਨਾਲ ਹੀ ਆਪਣੇ।
ਨਹੀਂ, ਕਹਿੰਦੇ ਵੀ ਉਹ ਮੁੰਡਾ ਇਹਨਾਂ ਉਹ ਖੇਡਦੇ ਰਹੇ ਸਾਡੇ ਨਾਲ ਉੱਥੋਂ ਦੇ।
ਹਾਂਜੀ।
ਭਗਤੇ ਦਾ ਇੱਕ ਹੁੰਦਾ ਸ਼ਵਿੰਦਰ, ਸ਼ਵਿੰਦਰ ਹੁੰਦਾ ਕੇਵਲ,
ਰਮਣ, ਰਮਣਾ ਨਹੀਂ, ਰਮਣਾ ਨਹੀਂ ਹੈ।
ਕੇਵਲ ਹਾਂ ਹਾਂ
ਰਮਣਾ ਵੀ ਸੀ।
ਕੇਵਲ ਰਮਣਾ, ਉਹ ਰਮਣਾ ਵੀ ਉੱਥੋਂ ਦਾ ਹੀ ਆ।
ਹਾਂ, ਰਮਣਾ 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 ਢਲਵਾਂ ਤਾਂ ਆਪਣੇ ਨਾਲ ਪਿੰਡ।
ਆ ਇੱਕ ਉੱਥੋਂ ਦਾ ਸਾਡਾ ਯਾਰ ਹੁੰਦਾ ਸੀ ਜਾਦੀ ਕੁੱਤਿਆਂ ਵਾਲਾ,
ਹਾਂ ਹਾਂ, ਯਾਦੀ
ਹਾਂ ਹੈਗਾ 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 ਜੀ, ਅੱਧੀ ਅੱਧੀ
ਹਨਾ।
ਹੁਣ ਮੁਰਗੇ ਰੱਖੀ ਬੈਠਾ।
ਉਹ ਤੋਂ ਅਸੀਂ, ਉਹ ਅੱਛਾ ਮੁਰਗੇ,
ਮੁਰਗੇ ਬਾਹਲੇ ਤਗੜੇ ਬਈ ਉਹ, ਬਹੁਤ ਜ਼ਿਆਦਾ ਤਗੜੇ ਸਾਰੇ ਵਰਗੇ।
ਉਹ ਤੋਂ ਅਸੀਂ ਕੁੱਤਾ ਲਿਆਂਦਾ 53,000 ਦਾ ਇੱਕ, ਉਹ ਮੁੜ ਕੇ ਇਹਨੂੰ ਵਾਪਸ ਕਰ ਆਏ।
ਉਹ ਵੇਚਦਾ, ਉਹਦਾ ਕੰਮ ਆ।
ਵੇਚਦਾ ਵੇਚਦਾ
ਕੁੱਕੜ
ਨਹੀਂ, ਕੁੱਕੜਾਂ ਦਾ ਬੜਾ ਸ਼ੌਂਕ ਕਈਆਂ ਨੂੰ ਲੱਗਦੀ ਹੈ ਨਾ, ਸ਼ਰਤ ਸ਼ੁਰਤ ਵੀ ਲਾਉਂਦੇ ਨਾ ਇਹਨਾਂ ਦੀ ਵੀ।
ਹੂੰ।
ਬਹੁਤ
ਹਾਂਜੀ ਹਾਂਜੀ।
ਲੱਖ ਲੱਖ ਲੱਗਦਾ ਵੀ ਇਹਨਾਂ ਦਾ।
ਲੱਗਦੀ ਦਾ।
ਅੱਛਾ, ਇਹ ਕਿੰਨਾ ਕੁ ਚਿਰ ਲੜ ਜਾਂਦੇ ਆ?
ਉਹਦਾ ਹੀ ਜੇ ਹੁਣ ਮੂਹਰੋਂ ਕੋਈ ਤਗੜਾ ਚੰਗਾ ਬਲੱਡ ਹੁੰਦਾ, ਉਹਦਾ ਗਾਂਹ ਵਾਲੇ ਦੇ ਝੱਲਣ ਦੇ ਸਿਰ ਤੇ ਹੁੰਦਾ।
ਹੂੰ ਹਟ ਜੇ ਤਾਂ ਭਲਵਾਨ ਜੀ,
ਨਹੀਂ, ਉਹਦਾ ਆਈਡੀਆ ਕਿੰਨਾ ਕੁ ਚਿਰ, ਅੱਧਾ ਘੰਟਾ ਲੜ ਜਾਂਦੇ?
ਜਿਹੜੇ ਤਾਂ ਪਾਣੀ ਵਾਲੇ ਆ ਤਾਂ ਦੋ ਦੋ ਦਿਨ ਵੀ ਲੜੀ ਜਾਂਦੇ ਆ।
ਹਟ ਜੇ ਤਾਂ ਜੀ ਹਰ
ਪਾਣੀ ਤੇ ਕਰਨੇ ਕਿ ਕਿੱਦਾਂ?
ਪਾਣੀਆਂ ਤੇ ਜਿਹੜੇ ਲੜਦੇ ਆ।
ਪਾਣੀ ਵੀ ਪਿਆਉਣਾ, ਪਾਣੀ ਲਾਉਣਾ ਪੈਂਦਾ?
ਨਹੀਂ ਨਹੀਂ, ਉਹ ਮੈਂ ਨਹੀਂ ਹੁੰਦਾ ਪਾਣੀਆਂ ਤੇ।
ਉਹ ਕੀ ਹੁੰਦਾ ਪਾਣੀ ਦਾ ਚੱਕਰ ਕੀ ਹੁੰਦਾ?
ਦੱਸ ਸਾਰਾ ਹੁਣ
ਹੂੰ,
ਹਲੇ ਇਹਨੂੰ ਮੈਨੂੰ ਵੀ ਨਹੀਂ ਪਤਾ।
ਅੱਛਾ,
ਪਾਣੀਆਂ ਤੇ ਲੜਦੇ ਆ, ਇੱਕ ਤਾਂ ਸੁੱਕੇ ਲੜਦੇ ਹੁੰਦੇ ਆ, ਉਹ ਆਲਾ ਗੋਲੀ ਪਾਣੀ ਦੇ ਕੇ ਨਵਾ ਕੇ ਕੁੱਕੜ ਨੂੰ ਛੱਡ ਦਿੰਦੇ ਆ।
ਹਾਂ, ਆਹੋ,
ਉਹਦੇ 'ਚ ਵੀ ਐਂਡ ਹੀ ਹੁੰਦਾ ਮੰਨ ਲਾ। ਤੇ ਉਹ 'ਚ ਅਗਲਾ ਕਹਿੰਦਾ ਵੀ ਖੜਾ ਰਵੇ ਕੁੱਕੜ ਤੁਰ ਜੂ, ਐਂ ਹੋ ਜੂ।
ਹੂੰ,
ਉਹਨਾਂ ਦਾ ਇਹ ਹੁੰਦਾ ਜਿਹੜੇ ਪਾਣੀ ਵਾਲੇ ਹੁੰਦੇ ਆ, ਉਹਦੇ 'ਚ ਗਾਂਹ ਵਾਲੇ ਕੁੱਕੜ ਨੂੰ ਕੁੱਟਣਾ ਪੈਂਦਾ, ਮਾਰਨਾ ਪੈਂਦਾ ਬਰਾਬਰ।
ਅੱਛਾ।
ਉੱਥੇ ਪੈਂਦੇ ਪੜਾਕੇ ਸਹੀ ਪਾਣੀ ਵਾਲੇ।
ਇੱਕ ਕੁੜੀ ਬਾਹਰ ਜਿਹੜੇ ਲੜਾਉਂਦੇ ਤੇ ਚੀਨੀ ਹੈ ਜੋ ਬਲੇਟਾ ਜਿਹਾ ਬੰਨ ਕੇ ਨਾ, ਉਹ ਤੇ ਬਾਹਲੀ ਗੰਦੀ ਹੈ ਨਾ ਉਹ।
ਹਾਂ, ਉਹ ਆਪਣੇ ਇੱਧਰ ਬੈਣ ਆ ਨਾ, ਆਪਣੇ ਬੈਣ ਆ।
ਉਹਦਾ ਭਾਵ
ਤੈਨੂੰ ਮੈਂ ਦੱਸਦਾ, ਉਹ ਇੱਕ ਦਿਨ ਮੈਂ ਵੇਖਣ ਦਿਆ, ਉਹਨੇ ਛੱਡਿਆ ਕੁੱਕੜ, ਤੇ ਅਜੇ ਦੂਜਾ ਕੁੱਕੜ ਦੇ ਉਹਨੂੰ ਹੀ ਮਾਰਤੀ ਲੱਤ, ਇੱਥੋਂ ਚੀਰਾ ਪਾੜਤੀ ਲੱਤ ਉਹਦੀ ਉਹਨੇ, ਤਧੀਰੀ ਐਂ ਹੀ ਗਈ।
ਇਹ ਪਾਣੀ ਕਦੋਂ ਕਹਿੰਦੇ ਹੁੰਦੇ, ਪਾਣੀ ਨਹੀਂ, ਪਾਣੀ ਦੇਣਾ ਪੈਂਦਾ ਵਿੱਚ।
ਪਾਣੀ ਮੰਨ ਲਾ ਜਦੋਂ ਕੁੱਕੜ,
ਮੈਂ ਕਿਤੇ ਕਹਿੰਦਾ ਵੀ ਜਿੱਦਾਂ ਕਬੂਤਰਾਂ ਨੂੰ ਪਾਣੀ ਪਹਿਲੋਂ
ਠੰਡਾ ਪਾਣੀ ਪੀਣਾ।
ਨਹੀਂ ਨਹੀਂ, ਮੰਨ ਲਾ
ਪਾਣੀ ਦੇ ਦੂਜੇ ਤੀਜੇ।
ਹਾਂਜੀ ਹਾਂਜੀ।
ਵੀ ਪਾਣੀ ਸੱਤ ਪਾਣੀ ਹੁੰਦੇ ਆ,
ਨਹੀਂ, ਪਾਣੀ ਲੱਗ ਕੇ ਆਈ ਹੁੰਦਾ ਇਹਨੂੰ, ਆਹੀ ਸਿਸਟਮ
ਨਹੀਂ,
ਸੱਤ ਪਾਣੀ ਹੁੰਦੇ ਆ,
ਹੁੰਦਾ ਬਈ।
ਤੇ ਸਾਹ ਦਵਾਉਣਾ ਪੈਂਦਾ।
ਅੱਛਾ,
ਹਾਂ, ਜਿਵੇਂ ਰਾਤ ਰੂਤ ਨੂੰ ਲੱਗਦਾ ਯਾਰ, ਜਿਵੇਂ ਆਪਾਂ ਕਬੂਤਰ ਲਿਆਉਂਦੇ ਆ, ਆਹੀ ਚੱਕਰ ਆ ਕਹਿੰਦੇ।
ਸੱਤ ਪਾਣੀ ਹੁੰਦੇ ਆ। ਮੰਨ ਲਾ ਵੀ ਅੱਧਾ ਘੰਟਾ ਕੁੱਕੜ ਲੜਦਾ, ਜੋ ਟਾਈਮ ਹੋ ਗਿਆ, ਜੇ ਅਗਲੇ ਨੇ ਕਹਤਾ ਵੀ ਹਾਂ,
ਉਹ ਇਹਨਾਂ ਦਾ ਬੜਾ ਕੁੱਕੜਾਂ ਦਾ ਬੜਾ ਕੁੱਤਾ ਕੰਮ ਆ।
ਹਾਂ, ਨਹੀਂ, ਵਿੱਚ ਸਾਹ
ਅਗਲਾ
ਜਿਹੜੀ ਚੀਜ਼ 'ਚ
ਦਵਾਉਂਦੇ ਉਹਨੂੰ।
ਕਹਿੰਦਾ ਵੀ ਮੈਨੂੰ ਹਾਂ
ਬੰਦਾ ਪੈ ਗਿਆ ਯਾਰ, ਉਹ ਚੀਜ਼ ਦਾ ਭੇਜ।
ਇਹਦੀ ਪ੍ਰੈਕਟਿਸ ਪਾਣੀ ਪੂਣੀ ਚ ਵੀ ਕਰਾਉਣੀ ਪੈਂਦੀ ਆ।
ਹਾਂ ਹੀ ਹੁੰਦਾ।
ਹਾਂਜੀ ਹਾਂਜੀ।
ਇੱਕ ਕੁੱਕੜ ਜਿਹਾ ਬੰਨ ਗਿਆ, ਗੇਰੇ ਗੇੜੇ ਇਹਨੂੰ ਦਵਾਉਣਾ
ਧੌਂਕ ਜੇ ਕੱਢਦੇ ਹੁੰਦੇ ਪਾਣੀ ਵੇਖ ਕੇ।
ਹੂੰ।
ਪੈਂਦਾ।
ਹਾਂ,
ਮੈਂ ਵੀ ਰੱਖਿਆ ਹੁੰਦਾ, ਮੈਂ ਵੀ ਬੜੇ ਬੁੰਡ ਪੰਗੇ ਲੈਂਦਾ ਰਿਹਾ ਇੱਥੇ।
ਅੱਛਾ ਜੀ।
ਮੈਂ ਛੱਡਿਆ ਮੈਂ ਵੀ ਨਹੀਂ ਕੋਈ, ਬਹੁਤ ਸ਼ੌਂਕ ਸਾਰੇ ਕੀਤੇ।
ਹੂੰ।
ਕੈਨੇਡਾ ਦਾ ਵੀਜ਼ਾ ਆ ਗਿਆ ਹਨਾ ਬਈ?
ਹੈਂ?
ਕੈਨੇਡਾ ਦਾ ਵੀਜ਼ਾ ਆ ਗਿਆ ਜੀ?
ਨਹੀਂ, ਕੈਨੇਡਾ ਮੈਂ ਕਾਕੇ ਕਰਕੇ ਨਹੀਂ ਜਾਂਦਾ, ਜੱਪਦਾ ਕਰਕੇ, ਉਹਦੇ ਟ੍ਰੀਟਮੈਂਟ ਜਿਹਾ ਚੱਲਦਾ ਨਾ।
ਠੀਕ ਹੈ, ਉਹ ਵੀਜ਼ਾ ਤਾਂ ਆ ਗਿਆ ਨਾ ਵੱਡੇ?
ਕੋਈ ਨਾ, ਵਾਹਿਗੁਰੂ ਮਿਹਰ ਕਰੂ, ਸਭ
ਨਹੀਂ, ਪੀਜ਼ਾ ਤੇ ਕੋਈ ਚੱਕਰ ਹੀ ਨਹੀਂ, ਪੀਜ਼ੇ
ਨਹੀਂ ਨਹੀਂ, ਬਾਬਾ
ਕੁਝ
ਦੀ ਨਹੀਂ ਗੱਲ।
ਸੌਖ ਰੱਖੇ ਤਾਂ ਨੇਤਰੋਂ ਹੀ ਅਰਦਾਸ
ਉਹਨੇ ਹੀ ਕਰਨਾ
ਹਾਂ, ਕੋਈ ਨਹੀਂ,
ਕਰਦੇ ਆ ਜਦੋਂ ਯਾਦ
ਸੋਹਣੇ
ਬਾਬਾ ਠੀਕ ਹੋ ਗਿਆ
ਹੁੰਦਾ ਜ਼ਿਆਦਾ।
ਪਾਤਸ਼ਾਹ ਜੀ ਨੇ।
ਨਾ ਫਿਰ ਕੋਈ ਨਹੀਂ, ਉਹਦਾ ਤੇ ਕੋਈ ਚੱਕਰ ਨਹੀਂ ਬਾਹਰ ਜਾਣ ਦਾ।
ਹਾਂਜੀ, ਨਹੀਂ, ਜਦੋਂ ਉਹਦੀ ਵੀਡੀਓ ਫੋਟੋ ਨੇ ਆਪਾਂ ਤਾਂ ਜ਼ਰੂਰ ਕਹਿੰਦੇ ਆ, ਬਾ ਮਾਲਕਾਂ ਨੂੰ ਲੋਟ ਕਰਦੀ ਤੇਰੇ।
ਹਾਂ, ਉਹ ਨਹੀਂ, ਉਹਦੇ ਕਰਕੇ ਥੋੜੀ ਟੈਨਸ਼ਨ ਜੀ। ਵੇਖੀ ਜਾਨਵਰ
ਨਾ ਜੀ,
ਹਾਂਜੀ ਹਾਂਜੀ।
ਆ ਜਾਓ।
ਇੱਧਰ ਹੋ ਜਾ।
ਇਹ ਨਹੀਂ ਜਾਣ ਦਿੰਦੇ ਸਾਰੇ ਦਿਨ ਕਬੂਤਰਾਂ ਤੇ ਫੜ ਲਿਆ।
ਇਹ ਇਹਦੇ ਕੰਮ ਨਾ ਖਰਾਬ ਆ ਆਈ ਸਾਰੇ ਆਪਣੇ ਤੋਂ ਜਾਨਵਰ ਤੈਨੂੰ ਦੱਸ ਦੇ ਕਿੱਦਾਂ ਦੇ।
ਉਹ ਨਹੀਂ ਨਿਕਲ ਕੇ ਫੜ ਕੇ ਛੱਡ ਕੇ ਜਾਵਾਂਗੇ, ਨਾਲ ਹੀ ਉੱਡ ਜਾਣੀ ਆਪਣੇ ਇਹਨਾਂ ਦੇ।
ਉਹ ਨਹੀਂ, ਉਹ ਤੇ ਮੈਨੂੰ ਪਤਾ ਕਿੱਦਾਂ ਜਾਨਵਰ ਠੀਕ ਹੈ ਤੁਹਾਡੇ ਜਿੰਨਾ ਦੇ। ਚਲੋ ਆਪਾਂ ਹੈਗੇ ਨਹੀਂ ਜ਼ਿਆਦਾ। ਉਹ ਦੇ ਕੇ ਗਿਆ ਮੁੰਡਾ ਜਿਹੜਾ ਕਬੂਤਰ
ਆ ਕਿਉਂ?
ਉਹ ਪਰਲੀ ਸਾਈਡ ਵਾਲਾ।
ਫੜ ਕੇ ਰਾਇ ਲੰਘ ਚੱਲ ਵਿੱਚ।
ਆ ਜਾ ਅੰਦਰ।
ਲੱਭ ਤੇ ਗਏ।
ਇਹ ਜੋੜਾ ਹੀ ਆ, ਉਹ ਕਬੂਤਰ ਹੀ ਇਹਦੇ ਨਾਲ ਲੱਗੀ ਆ।
ਕਿਹੜੀ ਕਬੂਤਰੀ?
ਆਵੇ ਆਵੇ ਸਾਹਮਣੇ ਬੈਠੇ ਆਏ ਨਾ, ਦੂਜੀ ਜਿਹਦੇ ਸਿਰ ਜਿਹਾ ਰੰਗੀ ਆ।
ਸਾਹ
ਬਹੁਤ ਜ਼ਿਆਦਾ ਚੰਗਾ ਕਬੂਤਰ ਹੈ,
ਬਹੁਤ ਚੰਗਾ, ਪੂਰਾ ਹੀ ਚੰਗਾ।
ਫੁੱਲ ਹੀ ਚੰਗਾ ਹੈ।
ਪਰ ਉਹ ਉਹਨਾਂ ਤੋਂ ਜ਼ਿਆਦੇ ਆ, ਉਹ ਚੰਗੇ ਸ਼ਾਹ ਸੀ।
ਇਹ ਹਜ਼ਾਰ ਕਹਿਣਾ ਚੋ ਯਾਰ ਉਹਨਾਂ
ਨਹੀਂ, ਇਹ
ਉਹ ਹੀ ਆ 1000 ਕਿਆਂ ਚੋਂ ਹੀ
ਕੋਲ ਕਬੂਤਰ
ਗੁਰਦੇਵ ਵਾਲਿਆਂ ਚ ਆਉਂਦੇ ਵਿੱਚ ਮਿੱਸੀ ਇਹਦੇ।
ਗੁਰਦੇਵ ਵਾਲੀ ਆ
50 ਤੋਂ ਕਿੱਥੋਂ ਕਰਦੇ ਕਰਾਂ ਚੋ?
ਹਾਂ।
1000 ਵਾਲੇ ਆ ਹੁਣ ਜਾ ਕੇ।
ਸਾਰੇ, ਗੁਰਦੇਵ ਵਾਲਿਆਂ ਚੋਂ।
ਇਹ ਹਜ਼ਾਰ ਵਾਲਿਆਂ ਚੋਂ ਹੋਣਗੇ।
ਉਹ ਜ਼ਿਆਦੇ ਕਹਿੰਦਾ ਚੰਗਾ, ਉਹ ਪੁਰਾਣਾ ਵਾ ਕਬੂਤਰ, ਉਹ ਜ਼ਿਆਦੇ ਚੰਗੇ ਕਹਿੰਦਾ ਉਹ ਘਰ ਦੇ ਹੱਕ ਚ।
ਹਾਂ, ਨਹੀਂ, ਆ ਵੀ ਬਹੁਤ ਜ਼ਿਆਦਾ ਚੰਗਾ ਜੀ।
ਉਹ ਕਬੂਤਰੀ ਉਹਦੇ ਨਾਲ ਲੱਗੀ ਆ।
ਇਹ ਆਪ
ਇਹ ਮੈਂ ਆਪ ਜੋੜਾ ਲਾਇਆ ਹੀ ਆ ਜਿਹੜਾ
ਕਬੂਤਰ ਇੱਧਰ
ਕਬੂਤਰੀ ਨਾਲ ਮੈਂ ਆਪ ਲਾਇਆ, ਤੇ ਇਹਦਾ ਬੱਚਾ ਜਿਹੜਾ ਘਰੇ ਉੱਡਿਆ ਤੈਨੂੰ ਮੈਂ ਕਦੇ ਗਿਆ ਹੀ ਨਹੀਂ ਕਦੀ ਪੰਜ।
ਕਿੰਨੇ ਗਾਣਾ ਦਾ ਹਿੱਸਾ ਹੋਊਗਾ ਨਾ?
ਹਾਂ, ਧੰਨੇ ਵਾਲਿਆਂ ਚੋਂ,
ਉਹਨੂੰ ਕਹਿਣਾ ਜੋ ਲੱਗਦਾ।
ਉਹ ਤਾਂ ਮੇਰਾ ਜੀ।
ਧੰਨੇ ਵਾਲਿਆਂ ਚੋਂ।
ਆ ਦਾਣੇ ਆਏ ਨੇ ਰੱਖਿਆ ਸੀ ਉਸਤਾਦ ਜੀ।
ਉਹ ਇਹਨਾਂ ਨੂੰ ਪਾਉਣੇ ਸ਼ਾਮਾਂ ਨੂੰ ਹੀ ਆ, ਤਾਂਹੀਓ ਬੰਦ ਕੀਤੇ ਆਲੇ।
ਨਹੀਂ ਪਾਈ ਤੇ ਨਹੀਂ ਦਾਣੇ ਅਜੇ ਉਹਨੂੰ ਸ਼ਾਮਾਂ ਨੂੰ।
ਆਹ ਕਿਵੇਂ ਘੁੱਗੜ।
ਇਹ ਚੰਗੇ ਆ ਵੀ ਜਨਮ ਬੱਚੇ ਬਾਹਲੇ ਉਡਾਉਂਦੇ ਆ। ਬੜੂ ਕੁਛ ਰੋਜ਼ ਨਾ ਪਹਿਲੋਂ ਸ਼ੁਰੂ ਤੋਂ ਰੱਖੇ ਸੀ, ਬਾਹਲਾ ਜ਼ਿਆਦਾ ਨਜਾਇਜ਼ ਹੀ ਚੰਗਾ।
ਪੁਰਾਣਾ ਕਬੂਤਰ ਆ,
6 ਤੋਂ 6 ਥਾਪੀਆਂ ਮਾਰ ਮਾਰ ਬਹਿੰਦਾ ਰਿਹਾ ਜੀ। ਤੇ ਕਹਿੰਦਾ ਵੀ ਹੋਰ ਦਿਨ ਹੁੰਦਾ ਤੇ ਹੋਰ ਦਿਨ ਹੁੰਦਾ ਮੈਂ ਉੱਡੂੰਗਾ।
ਬਹੁਤ ਜ਼ਿਆਦਾ ਲੈ।
ਨਸਲ ਦਾ ਨਹੀਂ ਇਹਦਾ ਪਤਾ ਕੀ ਨਸਲ ਦਾ ਨਹੀਂ ਪਤਾ ਕਿਹੜੀ ਹੈ।
ਉਹ ਮੱਲਾ ਅੱਖ ਵੇਖੋ ਕਿੰਨੀ ਘੈਂਟ ਹੋਈ। ਹਜ਼ਾਰ ਕਹਿਣਾ ਜੀ ਹੋ ਗਈ ਯਾਰ। ਰੱਬ ਨਿਗਾਹ ਕੁੜੀ ਬਣਾਈਂਦਾ ਯਾਰ। ਲਓ ਜੀ,
ਇਹ ਮੈਂ ਬਾਕੀ ਸਾਰੇ ਮਰ ਗਏ, ਨਹੀਂ ਮਰਨ ਦਿੱਤੀ ਮੈਂ, ਮਰਨ ਨਹੀਂ ਦਿੱਤੀ ਮੈਂ।
ਆ ਬਣਾ ਦਿੰਦੇ ਲੈ ਯਾਰ।
ਇਹ ਮਾਂ ਪਿਓ ਹੈ?
ਅਰੇ ਵੀਰ ਇੱਥੇ ਬਣਾ ਦਗੇ।
ਪਿਓ ਗਵਾਚ ਗਿਆ, ਸਾਲੀ ਮਾਂ ਤੇ ਹੈਗੀ
ਹਾਂ, ਇੱਧਰ ਆ ਜਾ ਬਈ।
ਮਾਂ ਕਿਹੜੀ?
ਉਧਰ ਆ ਸਾਲੀ, ਆਂਡੇ ਨਹੀਂ ਲਾਉਂਦੀ ਕੁੱਤੇ ਦੀ ਮਾਰ।
ਯਾਰ ਇਹਦੇ ਐਂ ਕਰਕੇ ਨਾ ਆਪਾਂ ਇੱਧਰ ਵੇਟ ਦਾ ਕੱਟ ਲਾਉਂਦੇ ਮਾੜਾ ਜਿਹਾ।
ਲਾ ਦਿੰਦੇ ਆ।
ਨਹੀਂ ਰਹਿਣ ਦੇ।
ਨਹੀਂ, ਮਾੜਾ ਜਿਹਾ ਲੱਗ ਜੇ, ਜੇ ਸਹੀ ਹੋ ਗਈ ਤਾਂ ਇਹਨੇ ਹੋ ਜਾਣਾ, ਨਹੀਂ ਆਏ ਤਾਂ ਹੈਗੀ ਇਹਨੇ ਉਵੇਂ ਨਹੀਂ।
ਨਹੀਂ ਦਿੰਦੀ ਆਂਡੇ ਸੈੱਟ ਹੈ।
ਜੇ ਆਪਾਂ ਕੱਟ ਆ ਲੈ ਬਈ ਫੜੀਆਂ, ਆ ਦੇਖ ਲੈ ਜੀ
ਹਾਂ ਆਹੋ, ਇਹੋ ਦਿੱਤਾ ਤੈਨੂੰ। ਇਹ ਕਿੱਦਾਂ ਜਿਹੜਾ ਜਾਨਵਰ ਵੇਖੀ, ਆਹ ਦੇਖੀ ਜਾਨਵਰ।
ਨੀਲਾ
ਹਾਂ,
ਆਹ ਨੀਲਾ।
ਇਹ ਮੁੰਡਾ ਉਧਰੋਂ ਦਿੱਤਾ, ਇਹ ਹੈਗਾ
ਕਾਕੇ ਕਾਲਾ
ਰਮਣਾ, ਰਮਣਾ ਮੁੰਡਾ, ਮਮਣਾ, ਮਮਣਾ ਪੁਲਿਸ 'ਚ ਆ ਯਾਰ, ਮੁੰਡਾ ਪੁਲਿਸ 'ਚ ਆ ਮਮਣਾ, ਉਧਰ ਤੁਹਾਡੇ ਵੱਲ ਦਾ ਵਾ।
ਹੂੰ। ਹੂੰ।
ਇੱਧਰ ਛੱਡ ਤਾ ਉੱਧਰ
ਨਾਂ ਦਾ ਚੇਤਾ ਭੁੱਲ ਗਿਆ ਮੈਨੂੰ, ਪਿੰਡ ਕਿਹੜਾ ਉਹਨੇ ਦਿੱਤਾ ਇਹ।
ਇਹਨੂੰ ਫੜੇ ਨਾ ਬਾਲਾ ਇਹ
ਇਹ ਆ ਤਾਂ ਬਹੁਤ ਚੰਗੀ ਹੈ।
ਬੜਾ ਤੇਜ਼ ਹੈ। ਕੁੰਡ
ਅੱਛਾ, ਹਾਂ, ਬਹੁਤ ਚੰਗਾ
ਅੰਨਾ ਹੋ ਗਿਆ ਬਈ ਇਹਦਾ,
ਕੁੰਡ ਮੋੜ ਕੇ ਆ ਕੇ ਡਿੱਗਦਾ ਹੈ।
ਕਬੂਤਰ।
ਅੱਖੋਂ ਅੰਨਾ ਹੋ ਗਿਆ ਇਹਦਾ।
ਗਰਮੀ 'ਚ ਕਹਿੰਦਾ ਛੱਡ ਮੈਨੂੰ ਫੁੱਲ ਗਰਮੀ 'ਚ, 7 ਤੋਂ 7 ਵਜਾਊਂਗਾ, ਉਦਾਂ ਨਹੀਂ ਬਹਿਣਾ, ਉਦਾਂ
ਅੱਛਾ ਅੱਛਾ।
ਕਿਹੜਾ ਕਬੂਤਰ ਬਈ?
ਘਰੇ ਵੀ ਨਹੀਂ ਆਉਣਾ, ਉਹ ਘਰੇ ਵੀ ਨਹੀਂ ਆਉਂਦਾ।
ਹਾਂ, ਬਹੁਤ ਚੰਗਾ।
ਖੱਟੀਆਂ ਦਾ
ਹਾਂ, ਘਰੇ ਵੀ ਨਹੀਂ ਆਉਂਦਾ ਤੇ ਨਾ ਕਬੂਤਰੀ ਨਾਲ ਲੱਗਦਾ ਹੀ ਗਏ। ਮੈਂ ਮਰ ਗਿਆ ਲਾਉਂਦਾ ਇਹਨੂੰ।
ਲੱਗਦਾ ਕਿ ਨਹੀਂ?
ਕਿਉਂ ਗੁੜਕਦਾ
ਗੁੜਕਦਾ ਮਾੜਾ ਮੋਟਾ ਜਿਹਾ ਮਰਜ਼ੀ ਜਾ ਗਿਆ ਜੀ, ਕਹਿੰਦਾ ਮੈਂ ਨਹੀਂ ਤੈਨੂੰ ਕਹਿਣਾ ਜਿਹੜਾ ਜੋ ਮਰਜ਼ੀ ਜੋ ਮਰਜ਼ੀ ਕਰੀ ਜਾ ਕਹਿੰਦਾ।
ਹੁਣ ਭਾਈ ਤੱਤੀ ਆ, ਇੱਕ ਤਾਂ ਕੱਦ ਪਾਉਣਾ ਆ।
ਕਬੂਤਰੀ ਬਹੁਤ ਵਧੀਆ।
ਬਹੁਤ ਚੰਗਾ ਜਿੰਨਾ ਕਹੇ, ਅੱਖ ਹੀ ਬੜੀ ਬੜੀ ਗੋਲਿਆਂ ਨਾਲ ਦੀ ਅੱਖ ਆ ਯਾਰ ਹੀ ਆ ਕਬੂਤਰ ਇਹ।
ਹੂੰ ਆਹ ਹੂੰ, ਹੂੰ। ਮੈਂ ਤਿੰਨ ਚਾਰ ਜੋੜਿਆਂ ਦੇ ਬੱਚੇ ਕਢਾਉਣੇ ਆ, ਉਹਨਾਂ ਦੇ ਉਡਾਉਣੇ ਆ। ਮੈਂ ਹੁਣ ਬਣਾਈ ਜਾਂਦਾ ਬੱਚੇ।
ਹਾਂ, ਬਾਹਲੇ ਜਿਹੜੇ ਉਹ ਤਾਂ।
ਇਹ ਬਾਲਿਆਂ ਨੂੰ ਨੇ ਪਾਉਂਦਾ ਫਾਇਦਾ ਨਹੀਂ ਕੋਈ।
ਹੁਣ ਮੈਂ ਜੇ ਤੇ ਤੈਨੂੰ ਦੱਸਦਾ ਨਾ ਜਾਂ ਤੈਨੂੰ ਮੈਂ ਕਹਿੰਦਾ ਵੀ ਮੈਂ ਆਪਦੀ ਗਰੰਟੀ ਦੇ ਨਾਲ ਕਹਿੰਦਾ ਵੀ ਕਬੂਤਰ ਵੀ ਆਹ ਛੱਡ ਨਹੀਂ ਸਕਦਾ, ਜਿੱਥੇ ਜਾਵਾਂਗੇ ਵੀ ਗਰੰਟੀ ਆ ਵੀ ਜਿੱਥੇ ਛੱਡੂਗਾ ਉੱਥੇ ਰਹੂਗਾ।
ਠੀਕ ਹੈ।
ਆ ਜਿਹੜਾ ਇੰਚ ਇੰਚ ਵੀ ਨਹੀਂ ਹਿੱਲ ਸਕਦਾ। ਇਹ ਉਹਨਾਂ ਦਾ ਜੋੜਾ ਹੈ, ਵੱਡੇ ਜੋੜੇ ਦਾ ਬੱਚਾ।
ਅੱਛਾ ਅੱਛਾ।
ਹਾਂ, ਹੁਣ ਤੇ ਤੈਨੂੰ ਪਤਾ ਝਾੜੇ ਜੇ ਪੈ ਜਾਂਦੇ ਤੇ ਸੋਹਣੇ ਨਹੀਂ ਲੱਗਦੇ ਹਨਾ।
ਹਾਂਜੀ
ਹਾਂਜੀ ਹਾਂਜੀ, ਹਾਂ।
ਵੀ ਮੈਂ ਸਿਲੈਕਟ ਕੀਤੇ ਆ ਜਾਨਵਰ ਆਪਦੇ, ਜਿਹੜਾ ਆ ਬੱਚਾ ਨਹੀਂ ਆ ਜਿਹੜਾ ਇਹਨੇ ਇਹਦਾ ਭਰਾ ਵਾ, ਆ ਦੋਵੇਂ ਕਬੂਤਰ ਹੀ ਪੈ ਗਏ ਯਾਰ।
ਹਾਂਜੀ।
ਇੱਕ ਆ ਜਿਹੜਾ ਕਾਲਾ ਸ਼ਾਹ ਖਾਣਾ ਤੇ ਇੱਕ ਆ।
ਹਾਂਜੀ।
ਇਹ ਵੀ ਮੇਰੇ ਸਿਲੈਕਟ ਜੋੜੇ ਆ ਕਿ ਜਿਹੜੇ ਉੱਡਣੇ ਹੀ ਉੱਡਣੇ।
ਠੀਕ ਹੈ ਜੀ।
ਇਹਨਾਂ ਦਾ ਮਾਂ ਪਿਓ ਅੰਦਰ ਆ।
ਆਪਾਂ ਆਏ ਸੀਗੇ ਅੱਜ ਬਾਈ Gopi Frandipuria, ਬਹੁਤ ਵਧੀਆ ਬਾਈ ਆ, ਘੈਂਟ ਕੰਮ ਆ ਬਾਈ ਦਾ।
ਰਾਜਬਰੀ ਵਾਲਾ ਨੀ ਜਿਹੜਾ ਤੈਨੂੰ ਕਬੂਤਰ ਦਿਖਾਇਆ, ਉਹਦੇ ਬੱਚੇ ਆ। ਇਹਨਾਂ ਦੀ ਮੈਂ ਬਰੀਡ ਬਣਾਈ, ਮੈਂ 10-10 ਬੱਚੇ ਕਰ ਲਏ। ਉਹਦੀ ਅੱਖ ਖਰਾਬ ਹੋ ਗਈ ਇਹ ਬੱਚੇ ਦੀ।
ਉਹ ਦਾਰੂ ਪਾਇਆ ਉਹਦੇ, ਚੁੰਝਾਂ ਮਾਰ
ਆਹ ਖੜਾ ਵਾ ਜੀ।
ਹੈਂ,
ਮਾਰ ਚੁੰਝ ਜੀ ਮਾਰੀ ਜਾਂਦੇ ਆ, ਦਾਰੂ ਪਾਇਆ ਤੇ।
ਇਹਨੂੰ ਬਾਹਰ ਕੱਢ ਲਾ ਬੱਚੇ ਨੂੰ, ਬੱਚਾ ਬੜਾ ਚੰਗਾ ਈ।
ਆਪਾਂ ਜਿਹੜਾ ਪਤਾਸਾ ਨਹੀਂ ਹੁੰਦਾ ਜੀ ਇੱਕ,
ਉਹਦੇ ਨਾਲ ਤੇ ਪੂਰੀ ਸਹੀ ਆ ਕਬੂਤਰ ਨਾਲ। ਆ ਕਿਹੜੀ ਆ, ਕਿਹੜੀ ਨਸਲ ਭਲਾ?
ਇਹ ਕਾਕੇ ਕਲਾਂ ਚ ਲੱਗ ਜਾਂਦਾ ਜੀ।
ਆਹੋ, ਕਬੂਤਰ ਬਾਹਲਾ ਚੰਗਾ ਤੇ ਨਾ ਲੱਗਾ ਉਹਦਾ, ਉਹ ਲੱਗਾ ਅਗਲਾ।
ਕਿਹੜਾ ਲੱਗਿਆ ਜੀ?
ਆ ਜਿਹੜਾ।
ਇਹ ਤਾਂ ਪਤਾ ਨਹੀਂ ਖੰਭ ਵੱਢ ਕੇ ਬਾਹਰ ਛੱਡਦਾ ਕਰੋ ਇਹਨਾਂ ਨੇ।
ਨਹੀਂ, ਕਿੱਥੇ ਤੁਰੇ ਫਿਰਦੇ ਕੁੱਤੇ ਜੇ ਬੜੇ ਚੁੱਕ ਚੱਕ ਕੇ ਨਾ ਲੈ ਗਏ ਭੈਣ ਦੀ ਕੁੱਤੀ ਨੇ।
ਨਹੀਂ, ਪੂਰਾ ਟੌਪ ਦਾ ਕਬੂਤਰ ਆ ਮੁੰਡਾ।
ਬਾਈ ਤਾਂ ਸਹੀ ਹੈ। ਹੂੰ, ਜੋੜਾ ਪੂਰਾ ਚੰਗਾ।
ਕਬੂਤਰ ਵੀ ਨਹੀਂ ਜਾਂਦਾ ਭਾਈ। ਕਿਹੜਾ ਜੋ ਹੈ?
ਹੈਂ?
ਇਹ ਕਿਹੜਾ ਜੋ?
ਬਾਲੇ ਦੂਜਾ ਬੱਚੇ ਇਹਦੇ ਬਾਲੇ ਜ਼ਿਆਦੇ ਡਾਵੇ ਆ, ਬਾਲੇ ਜ਼ਿਆਦੇ ਨਜਾਇਜ਼ ਹੀ ਉੱਡਦੇ ਆ। ਉਹ ਬਹਿਣ ਲੱਗ ਪਈ, ਉੱਡ ਗਈ ਹੁਣ ਉੱਤੇ। ਅੱਗੇ ਤੇ ਬਹਿੰਦੀ ਨਹੀਂ ਸਾਲੀ।
ਹਾਂ, ਹੋ ਗਈ ਸਹੀ। ਨਹੀਂ, ਹੋ ਗਈ ਸਹੀ, ਹੋ ਗਈ।
ਹਾਂ, ਲੈ ਆਹ ਤੇ ਵਧੀਆ ਹੋ ਗਈ ਇਹਦੇ, ਹੁਣ ਉੱਡਣ ਲੱਗ ਪਈ।
ਥੋੜਾ ਫਰਕ ਹੀ ਆ।
ਇਹ ਜਾਂਟੇ ਕਲਾਂ ਚ ਆ ਜੀ।
ਆ ਜੀ ਨਾ, ਹਾਂ, ਆਪਾਂ ਵੀ ਦੇ ਜਾਣਾ ਕਿ ਜਾਂਟੇ ਘਰ ਤੇ ਹੋਰ ਜੋ ਬੱਚੇ ਉੱਡਦੇ ਰਹੇ
ਚੱਲ ਮੈਂ ਇੱਧਰ ਇਹਨਾਂ ਨੂੰ ਵਾੜ ਲਿਆ। ਮੈਂ ਮਾੜਾ ਮੋਟਾ ਹੈਗਾ ਖਿਡਾਰੀ ਕਿ ਨਹੀਂ?
ਪੂਰੇ ਆ ਬਈ ਯਾਰ, ਪੂਰੇ।
ਪੂਰੀ ਮੈਂ ਕਬੱਡੀ ਵਾਲਾ, ਮੈਨੂੰ ਕਬੂਤਰਾਂ ਦਾ ਨਹੀਂ ਇੰਨਾ ਪਤਾ।
ਇਹਨੇ ਕਬੂਤਰਾਂ ਦਾ ਮੈਂ ਕਹਿੰਦਾ ਹੁਣ ਵੱਧ ਪਤਾ ਸਾਡੇ ਨਾਲੋਂ ਹੀ।
ਸੱਚੀ ਗੱਲ
ਹਾਂਜੀ ਹਾਂਜੀ ਬਈ,
ਮੁੰਡੇ ਨੂੰ ਪਰਖੀ ਜਾਂਦੇ ਤੁਸੀਂ ਵੀ।
ਜਿਹੜਾ ਆਪਾਂ ਆਹ ਕਰਤਾ ਗੋਲ। ਹੈਲੋ,
ਸਹੀ ਗੱਲ ਆ।
ਆ। ਇਹ ਆ ਵਾ ਪੱਠੀ ਆ ਕਬੂਤਰੀ ਆ ਜਿਹੜੀ ਪੁੱਲੀ, ਜਿੰਨੇ ਬੱਚੇ ਜਿਹਦੇ ਉੱਡਦੇ ਆ ਮੇਰੇ ਕੋਲ।
ਹਾਂ ਲੱਤ ਕਿਵੇਂ ਇਹ ਉੱਥੇ ਹੀ ਆਣਾ ਡੱਬੀ
ਆ ਜਿਹੜੀ ਹਾਂ, ਇਹਦੇ ਨਾਲ
ਹਾਂ, ਬੱਚਾ ਕਿਹਦਾ ਜੀ?
ਯਾਰ ਕਬੂਤਰ ਦੇਖੀ ਨਾ ਬਾਈ ਦੇ।
ਇਹ ਉਹਦਾ ਹੀ ਬੱਚਾ।
ਇਹ ਇਹਦਾ ਬੱਚਾ, ਇਹਦਾ ਇਹ ਕਬੂਤਰ ਵੱਡੇ ਦਾ ਚੰਗਾ ਬੱਚਾ ਕੱਢੂ ਅੱਗ ਨਾ।
ਠੀਕ ਹੈ। ਹਾਂ, ਬਹੁਤ ਵਧੀਆ। ਪੂਰੀ ਗੱਡੂ ਹਾਂ।
ਹਾਂ
ਆ ਡੱਬੀ ਕਾਕੇ ਜਾਣਾ ਡੱਬੀ
ਹਾਂ,
ਕੀ ਸੀ ਬਈ ਇਹ ਲਾ ਕੇ ਮੈਂ ਚੱਲ ਬੱਚਿਆਂ ਨੂੰ ਗਾਂ ਵੀ ਨਸਲ ਵਧਾਵਾਂਗੇ ਤੇ ਮੈਂ ਚੱਲ ਯਾਰ ਮੇਰੇ ਵੱਡੇ ਕਬੂਤਰਾਂ ਨੇ ਆਂਡੇ ਧਰੇ ਹੋਏ ਸੀਗੇ, ਹੁਣ ਗਾਂ ਨੂੰ ਆਪਾਂ ਤੁਹਾਨੂੰ ਬੱਚੇ ਦੇ ਕੇ ਜਾਵਾਂਗੇ।
ਹੂੰ, ਆਹ ਉਹ ਜੰਟੇ ਵਾਲਿਆਂ ਚੋਂ
ਬੱਚਿਆਂ ਨੂੰ ਚੱਕ ਲੈ ਤੁਹਾਡੇ ਬੱਚੇ ਸੀਗੇ। ਹਾਂ, ਉਹ ਪਿਓ ਕਰਾਂ ਜਾਂਦੇ ਨੇ।
ਜੇ ਪੱਠੀ ਆ ਵੀ।
ਇਹ ਵੀ ਕਬੂਤਰ ਆ ਬਹੁਤ। ਇਹਦਾ ਪਿਓ ਮੇਰੇ ਪਿੰਡ ਆ ਗਿਆ ਸੀਗਾ ਜੀ ਤੇ ਕਿਸੇ ਦੇ ਨਹੀਂ ਬੈਠਾ, ਤੀਏ ਦਾ ਨੇ ਅੱਗੇ ਪਕੜਿਆ ਬਾਜੀ ਨੇ ਤਿੰਨ ਮੋਹਰਾਂ।
ਹੂੰ, ਨਹੀਂ ਆ ਪੱਠਾ ਵਾ।
ਹਾਂ ਬਈ, ਇਹਦਾ ਕਰਵਾ ਲੈਂਦੇ।
ਅੱਛਾ, ਇਹ ਵੀ ਜੋੜਾ ਹੈ।
ਹਾਂਜੀ।
ਉਹ ਕੱਲਾ ਵਾ ਧਰਨੇ ਵਾਲਾ, ਉਹ ਜੰਟੇ ਵਾਲਾ।
ਉਹ ਜਾਂਟੇ ਜਾ ਕੱਲਾ ਵੀ ਆਹ ਕਬੂਤਰੀ ਦੇਖ ਬਾਬਾ।
ਇਹ ਵੀ ਰਿਜ਼ਲਟ ਪੂਰਾ ਨਾ ਮਿਲੂਗਾ ਜੀ।
ਇਹ ਚੀਜ਼ ਤਾਂ ਪੂਰਾ ਆਹ ਦੋਵਾਂ ਦਾ ਤਾਂ ਫੁੱਲ, ਇਹਦਾ ਤਾਂ 100 ਚ 100 ਲਈ ਹੈ ਜੀ।
ਆ ਫੜੀ।
ਬਾਕੀ ਰੱਬ ਵੱਲੋਂ ਕੀ ਕਹਿਣਾ, ਇੰਨਾ ਮਾੜੀ ਮੋਟੀ ਨਹੀਂ ਕੀ ਕਬੂਤਰੀ ਹੈ।
ਆ ਕਬੂਤਰ ਹੈ ਨਾ? ਆ ਕਬੂਤਰੀ ਆ।
ਦੇਖ ਲਿਆ, ਆਹ ਦੇਖ ਹੁਣ।
ਇਹ ਬਹੁਤ ਚੰਗੀ।
ਆ ਜਿਆਦੀ ਚੰਗੀ ਆ, ਕਬੂਤਰ ਤੋਂ ਜਿਆਦੀ ਚੰਗੀ ਹੈ ਨਾ।
ਹਾਂਜੀ।
ਜੇ ਮੈਂ ਆਪਦੇ ਕਬੂਤਰਾਂ ਨਾਲ ਮਿਸ ਮੁਸ ਮਰਾਵਾਂ ਇਹਦੀ?
ਮਰਾ ਲਓ, ਕੋਈ ਚੱਕਰ ਨਹੀਂ, ਭੱਜਦੇ ਨਹੀਂ ਇਹਨਾਂ ਦੇ।
ਆ ਮਿੱਠੀ ਬਾਹਲੀ ਹੈ।
ਹਾਂ, ਭੱਜਦੇ ਨਹੀਂ ਇਹਨਾਂ ਦੇ। ਪਹਿਲੇ ਰਾਤ ਨਾ ਉਹ ਕਬੂਤਰੀ ਦੇ ਭੱਜਣ ਹਨਾ, ਨਾ ਉਹ ਕਬੂਤਰੀ ਦੇ ਭੱਜਣ,
ਸਾਲ।
ਕਬੂਤਰ ਕਿੱਦਾਂ
ਜਿੱਡੇ ਮਰਜ਼ੀ ਭੈੜੇ ਕਬੂਤਰ ਨਾਲ। ਆਹ ਮਿਲੀ ਬਈ ਗੱਡੀ ਗਾਣਾ ਗੱਡੀ ਦੀਆਂ ਸਾਨੂੰ।
ਚੱਲ ਮੈਂ ਵਧਾਈਆਂ।
ਕਿੰਨੀਆਂ ਵੇ ਬਈ?
ਯਾਰ ਇਹ ਨਾ ਪੁੱਛ,
ਧੱਕਾ
ਹਾਥੀ ਨਾਲ ਆਪਾਂ ਖਾਣਾ ਨਹੀਂ ਪੁੱਛ ਸਕਦੇ ਕਿੰਨਾ ਖਾਣਾ ਤੂੰ।
ਹੂੰ।
ਸਹੀ ਹਾਥੀ ਹੈ ਬਾਈ।
ਹਾਂ ਹੈ, ਪੈਟਰੋਲ ਹੈ, ਪੈਟਰੋਲ ਵੀ ਦੂਜਾ ਪੈਂਦਾ ਇਹਦੇ ਚ, ਉਹ
ਬਾਈ ਇੱਧਰ ਵੇਖੀ।
ਦੂਜਾ ਕਿਹੜਾ 20 ਪੈਟਰੋਲ ਹੁੰਦਾ।
ਸਪੀਡ ਨਹੀਂ ਹੁੰਦਾ। ਹਾਂ, ਉਹ ਪੈਂਦਾ
ਵਧੀਆ ਵਧੀਆ ਬਾਈ, ਹਾਂਜੀ।
ਏਦਾਂ ਹੈ।
ਮਹਾ ਤਿੰਨ ਚਾਰ ਦੀ ਹੈਗੀ ਆ, ਟਰੱਕ ਚਲਾ ਲੈ, ਚਲਾ ਲਿਆ।
ਹਾਂ, 2-3 ਮਹੀਨੇ ਹੋਰ ਵਧੀਆ। ਆਜੋ ਫਿਰ ਅੰਦਰ ਬਹਿਨੇ ਹਾਂ।
ਚਿੱਟੀਆਂ ਹੋ ਜਾਂਦੀ ਆ ਪੂਰੀ ਹੋ।
ਕਿੰਨੇ ਕਿੰਨੇ ਲਾਉਣੀ ਰਾਤ?
ਹਾਂ।
ਵਾਹ, ਵੱਡਾ ਖੜਾ
ਬੱਚੇ ਬਾਲੇ ਡਾਊਨ ਆ, ਬਾਲਾ ਡਾਊਨ ਬੱਚੇ। ਮੈਂ ਕਿਹਾ ਕੁੜੀ ਆ ਤਾਂ ਮੈਨੂੰ ਜ਼ਿਆਦਾ ਚੜ ਪਊਗਾ ਇੱਧਰ,
ਇਹ ਲਾ ਮੈਂ ਕਹਿੰਦਾ।
ਤੇ ਇਹ ਕਿੰਨੇ ਆਪਸ ਵਿੱਚ
ਆਹ ਜ਼ਿਆਦਾ ਬਹਿਣਾ ਕਿ ਨਹੀਂ?
ਉਦਣ ਗਏ।
ਸਹੀ ਹੈ ਲਾ।
ਇਹਨੂੰ ਨੇ ਤੇ ਕਬੂਤਰ ਨੇ ਕਬੂਤਰ ਨਾਲ ਲਾ ਦੀ, ਜਿਹੜਾ ਵੱਡਾ ਕਬੂਤਰ ਮੇਰਾ,
ਚਿੱਟੇ ਵਾਲਾ, ਹਾਂ ਉਹਦੇ ਨਾਲ, ਹਾਂ ਉਹਦੇ ਨਾਲ ਲਾ ਲਓ।
ਜਿਹੜਾ ਤੂੰ ਇੱਥੇ ਫੜਿਆ ਹਨਾ। ਪੱਠੀ ਪਹਿਲੀ ਨਾਲ ਲੱਗਣਾ ਉਹਨਾਂ ਨੇ, ਪੱਠੀ ਨੂੰ
ਤੇ ਲੱਗੀ ਸੀ ਉਹਦੇ ਨਾਲ ਇੱਕ ਵਾਰੀ ਅੰਡੇ ਛੱਡਦੇ।
ਲੱਗੀ ਸੀ।
ਹਾਂਜੀ।
ਫਿਰ ਜੇ ਲੱਗੀ ਹੈ ਤੇ ਫਿਰ ਇਹਦੇ ਤੋਂ ਲੈ ਲਈਏ
ਇਹਦੇ ਮਤਲਬ ਤੇ ਕਾਲੇ ਜੀ ਮਤਲਬ
ਇਹਨੇ ਕਰੀ ਅੰਡੇ ਲੈ ਲਓ, ਹਫਤੇ ਤੋਂ ਹੀ ਧਰ ਦੇਣੇ ਆ।
ਹਨਾ,
ਹਫਤੇ ਤੋਂ ਹੀ ਧਰ ਦੇਣੇ ਅੰਡੇ, ਫਿਰ ਚੱਕ ਕੇ ਫਿਰ।
ਨਾ ਇਹਦੇ ਨਾਲ ਆਂਡੇ ਯਾਰ, ਇਹਦੇ ਨਾਲ ਦੂਜੇ ਨਾਲ ਸਹੀ ਹੈ।
ਉਹਦੇ ਨਾਲ ਸਹੀ ਹੈ, ਉਹ ਵੱਡਾ।
ਜਿਹੜਾ ਬਾਈ ਵਾਲਾ ਕਬੂਤਰ ਬੜਾ ਚੰਗਾ ਉਹ।
ਕਿਹੜਾ?
ਹੁਣ ਆਹੀ ਰੋਤਾ ਬੱਚੇ ਬਣਾਉਂਦੇ, ਹੁਣ ਕਿੱਧਰ ਯਾਰ ਇਹਦੇ ਵੱਡੇ ਹੁਣ ਕਦੋਂ ਮਹੀਨਾ ਲੰਘ ਗਿਆ ਨਾ।
ਹਾਂ ਹਾਂ, ਆਹ ਕਬੂਤਰ ਹੈ ਨਾ, ਲੋ ਜਾ, ਮੈਂ ਦੱਸਦਾ।
ਹੁਣ ਆਹ ਦੇਣਾ ਪੂਰੇ ਹੁਣ ਇਹ ਉਹਦਾ ਇਹ ਕਬੂਤਰ ਹੈ ਜੀ।
ਆਹ ਕੱਢ ਦੇ ਜੰਟੇ ਵਾਲਾ ਕਬੂਤਰ ਕੱਢ ਦੇ।
ਠੀਕ ਹੈ।
ਹੁਣ ਸੁਣਦਾ ਪਿਆ ਖਾੜੇ। ਕੀ ਕਹਿੰਦੇ ਆ ਦੱਸੀ ਵੀਰ?
ਢਿੱਡ ਘਟਾਉਣਾ ਜੀ।
ਹੈਂ, ਢਿੱਡ
ਢਿੱਡ ਘਟਾਉਣ ਨੂੰ ਕਹਿੰਦਾ ਇਹ ਬਹੁਤ
ਢਿੱਡ ਘਟਾਉਣਾ, ਹਾਂਜੀ।
ਘਟਾਉਣਾ ਵਾ? ਢਿੱਡ ਘਟਾਉਣ ਨੂੰ ਨਾ ਇੱਕ ਐਕਸਰਸਾਈਜ਼ ਇਹ ਐ ਕਰਨਾ।
ਤੁਹਾਨੂੰ ਕੱਲਾ।
ਹਾਂ, ਇਹ ਕਰਨਾ ਕਦੋਂ ਆ? ਜਦੋਂ ਹੁਣ ਬੈਠੇ ਨਹੀਂ ਆਪਾਂ, ਆਪਾਂ ਸਮੋਸੇ ਸਮਾਸੇ ਖਾਂਦੇ ਆ ਸਾਰਾ ਕੁਝ, ਤੇ ਤੈਨੂੰ ਕਿਹਾ ਸਮੋਸੇ ਰੱਖ ਦੇ, ਤੂੰ ਕਿਹਾ ਰੱਖ ਦਈਏ, ਰੱਖ ਦੋ।
ਹਾਂਜੀ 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 ਹਾਂਜੀ।
ਬਸ ਉਦੋਂ ਕਹਿਣਾ ਵੀ
ਅੱਛਾ,
ਖਾਣਾ ਨਹੀਂ ਕੁਝ ਮੈਂ।
ਮੇਲ ਸਹੀ ਆ। ਮੈਂ ਕਿਹਾ ਇਹਦਾ ਬੜੀ ਸੌਖੀ ਹੈ ਤੇ ਕਰ ਹੀ ਲੈਣੀ।
ਮੈਂ ਵੀ ਕਿਹਾ ਢਿੱਡ ਨਾਲ ਧੌਣ ਦਾ ਕੀ ਸੰਬੰਧ ਹੋਇਆ?
ਤੇ ਤੂੰ ਕਹਿਣਾ ਵੀ ਮੈਂ ਇਹੋ ਜਿਹੀ ਚੀਜ਼ ਨਹੀਂ ਖਾਣੀ, ਵੀ ਨਾ ਕਰਨੀ ਆ
ਬਸ ਨਾ ਹੀ ਕਰਨੀ ਆ, ਜੀਭ ਤੋੜ ਲਾਉਣਾ।
ਠੀਕ ਹੈ ਜੀ।
ਵੀ ਮੈਂ ਇਹੋ ਜਿਹੀ ਚੀਜ਼ ਨਹੀਂ ਖਾਣੀ। ਢਿੱਡ ਹੋਰ ਕੋਈ ਚੀਜ਼ ਨਹੀਂ ਇਹੋ ਜਿਹੀ ਜਿਹੜਾ ਢਿੱਡ ਘਟਾ ਦੇ।
ਉਹਦੇ ਅੰਨਾ ਧਰੂ ਆ।
ਬਸ ਚੰਗਾ ਖਾਓ, ਵਧੀਆ। ਚਲੋ ਅੱਜ ਤੇ ਆਪਾਂ ਖਾ ਲਿਆ, ਰੌਣਕ ਮੇਲਾ ਕਰ ਲਿਆ, ਖੱਟੀਆਂ ਚੀਜ਼ਾਂ ਮਾੜੀਆਂ।
ਹਾਂਜੀ।
ਨਹੀਂ ਤਾਂ ਵੀ ਆ ਜਾਂਦੇ, ਖਾ ਜਾਂਦੇ ਆ।
ਨਹੀਂ ਫਿਰ ਢਿੱਡ ਥੋੜੀ ਘਟਣਾ। ਮੈਂ ਤਾਂ ਹੀ ਕਹਿੰਦਾ ਵੀ ਐ ਨਹੀਂ ਮੈਂ ਨਹੀਂ ਖਾਣਾ, ਮੈਂ ਨਹੀਂ
ਮੈਂ ਸੋਚਿਆ ਸੀਗਾ
ਹਾਂ,
ਖਾਣਾ, ਨਹੀਂ ਨਹੀਂ।
ਵੀ ਕਿਤੇ ਕੋਈ, ਮੈਂ ਕਿਹਾ ਚੱਲ ਵਧੀਆ ਸੌਖੀ ਆ ਤਾਂ ਕਰ ਹੀ ਲੈਣਾ ਨੇ।
ਮੈਂ ਕਿਹਾ ਹੋਊਗੀ। ਹਾਂ
ਉਹ ਏਦਾਂ ਹੀ ਨਾ, ਉਹ ਨਹੀਂ ਉਹਦਾ ਬੜਾ ਢਿੱਡ ਏਡਾ ਵੱਡਾ।
ਪਰ ਇਹ ਹੱਸਿਆ ਲਾਉਣਾ।
ਹਾਂਜੀ।
ਮੈਨੂੰ ਕਹਿੰਦਾ ਭਵਾਨਾ ਢਿੱਡ ਘਟਾਈਏ। ਮੈਂ ਕਿਹਾ ਜੇ ਢਿੱਡ ਤੇ ਘਟ ਜੂ ਉਹਦੀ ਕਿਹੜੀ ਗੱਲ, ਮੈਂ ਸੌਖਾ ਹੀ ਕਰਨਾ। ਕਹਿੰਦਾ ਕਿੱਦਾਂ? ਮੈਂ ਐਂ ਕਰਨਾ। ਕਹਿੰਦਾ ਅੱਛਾ ਇਹ ਐ ਕਦੋਂ ਕਰਨਾ? ਮੈਂ ਜਦੋਂ ਤੈਨੂੰ ਕੋਈ ਖਾਣ ਨੂੰ ਕਹੂਗਾ ਵੀ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ, ਐ ਤੇ ਆਪੇ ਢਿੱਡ ਘਟ ਜਾਣਾ। ਹੁਣ ਜਦੋਂ ਤੁਸੀਂ ਖਾਣਾ ਨਾ ਫਿਰ ਤੈਨੂੰ ਪਤਾ ਹੀ।
ਹੁਣ ਮੈਂ ਮਾਈਂਡ 'ਚ ਭਾਲੀ ਗੱਲ।
ਆ ਜਾਓ ਬਹਿੰਦੇ ਅੰਦਰ
ਰਹਿ ਗਈ ਮੈਂ ਤੇ ਮੇਰੇ ਹੁਣ ਬਸ।
ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਆਪਾਂ ਬਣਾਉਂਦੇ ਲੱਗੇ ਆ ਜਿੰਮ, ਪ੍ਰੈਕਟਿਸ ਕਰਨ ਨੂੰ ਪੂਰਾ ਵਧੀਆ, ਪੂਰਾ ਵੱਡਾ ਬਣ ਜਾਣਾ ਖੁੱਲਾ। ਤੇ ਉਹ ਉਧਰਲੇ ਬੰਨੇ ਅਗਲੇ ਬੰਨੇ ਖਾੜਾ ਬਣਾ ਦਾਂਗੇ ਪੂਰਾ ਵਧੀਆ ਮਿਹਨਤ ਲਾਉਣ ਨੂੰ। ਮੁੰਡੇ ਮੰਡੇ ਵਾਹਵਾ ਆ ਜਾਂਦੇ ਆ ਤੇ ਫਿਰ ਆਪਾਂ ਮਿਹਨਤ ਲਾਉਣ ਨੂੰ ਬਣਾ ਦਾਂਗੇ ਵਧੀਆ ਜਗਾੜ। ਤੇ ਮੈਂ ਕੱਢ ਲਈ ਚਾਰ ਲੀਨ, ਚਾਰ ਲੀਨ ਲਿਆਂਤੀ ਨਵੀਂ। ਤੇ ਦੱਸਿਓ ਮੇਰੇ ਭਰਾ ਕਿੱਦਾਂ ਦੀ ਕਤੂਰੀ। ਕੁੱਤੇ ਭਜਾਉਣ ਦਾ ਵੀ ਸ਼ੌਂਕ ਆ, ਭਜਾਵਾਂਗੇ ਯਾਰ ਕੀ ਇਹਨੂੰ। ਥੋੜੀ ਜਿਹੀ ਲਿੱਸੀ ਸੀ, ਹੁਣ ਥੋੜੀ ਜਿਹੀ ਹੋ ਗਈ ਕੈਮ। ਤੇ ਬਾਕੀ ਮੇਰੇ ਭਰਾ ਆ ਬਣਾਤਾ ਜਿੰਮ ਤੇ ਐਕਸਰਸਾਈਜ਼ ਲਾਇਆ ਕਰਾਂਗੇ ਪੂਰੀ ਵਧੀਆ। ਮੁੰਡੇ ਮੰਡੇ ਆ ਜਾਂਦੇ ਤੇ ਫਿਰ ਇੱਥੇ ਤੁਹਾਨੂੰ ਪਤਾ ਚਲੋ ਵਧੀਆ ਨਹੀਂ ਨਾ ਸਾਰਾ ਕੁਝ ਬਣ ਜਾਊਗਾ। ਇੱਧਰ ਰਾਹ ਆਉਂਦਾ ਆਪਣੇ ਫਿਰ ਘਰ ਨੂੰ, ਇੱਧਰ ਆ ਰਾਹ ਫਿਰ ਕਰ ਦਾਂਗੇ ਸੈੱਟ, ਵਧੀਆ ਬਣ ਜਾਣਾ ਜਗਾਟ। ਤੇ ਜਿਸ ਤਰ੍ਹਾਂ ਮੰਨ ਕੇ ਚੱਲੋ ਕਿ ਪ੍ਰੈਕਟਿਸ ਕਰਨ ਨੂੰ ਪੂਰਾ ਵਧੀਆ ਬਣ ਜਾਊਗਾ। ਅੱਗੇ ਇੱਥੇ ਲਾਈ ਦੀ, ਹੁਣ ਫਿਰ ਇੱਥੇ ਵੇਟ ਵੂਟ ਲਿਆਵਾਂਗੇ ਵਧੀਆ। ਜਿਹੜੇ ਵੇਟ ਲਿਫਟਰ ਨਹੀਂ ਲਾਉਂਦੇ ਹੁੰਦੇ ਵੇਟ ਪੂਰਾ ਪੱਟਾਂ ਪੁੱਟਾਂ ਦਾ, ਤਾਂ ਆਪਾਂ ਨੂੰ ਉਹੋ ਜਿਹੀ ਚੀਜ਼ ਚਾਹੀਦੀ ਆ ਤੇ ਆਪਾਂ ਉਹ ਲਿਆਵਾਂਗੇ। ਤੇ ਜੇ ਕਿਸੇ ਤੋਂ ਪੁਰਾਣਾ ਪਿਆ ਵੀ ਹੋਇਆ ਕਿਸੇ ਤੋਂ ਵੇਟ, ਕਈ ਵਾਰ ਕੋਈ ਬਾਹਰ ਬੂਰ ਚਲ ਜਾਂਦਾ, ਯੂਜ ਨਹੀਂ ਕਰਦਾ, ਵੈਸੇ ਪਿਆ ਹੁੰਦਾ ਕਿਸੇ ਤੋਂ, ਤੇ ਦੱਸਿਓ ਮੇਰੇ ਭਰਾ ਕਿਸੇ ਕੋਲ ਵੀ ਹੋਇਆ ਪੁਰਾਣੀਆਂ ਮਸ਼ੀਨਾਂ ਹੋਈਆਂ ਚੈਸਟ ਵਾਲੀਆਂ ਜਾਂ ਉੱਦਾਂ ਕਿ ਜਿਸ ਤਰ੍ਹਾਂ ਵੀ ਸ਼ੇਪ ਵਾਲੀਆਂ, ਇੱਕ ਐਕਸਰਸਾਈਜ਼ ਦੇ ਵਿੱਚ ਸਾਰੀ ਐਕਸਰਸਾਈਜ਼ ਹੀ ਹੁੰਦੀ, ਉੱਦਾਂ ਦੀ ਮਸ਼ੀਨ ਕਿਸੇ ਤੋਂ ਹੀ ਵਾਧੂ ਪਈ ਜਾਂ ਉੱਦਾਂ ਹਨਾ। ਤੇ ਜੇ ਕਿਸੇ ਨੇ ਸੇਲ ਸੂਲ ਕਰਨੀ ਹੋਵੇ ਤੇ ਦੱਸਿਓ ਮੇਰੇ ਭਰਾ ਜ਼ਰੂਰ। ਤੇ ਫਿਰ ਮੈਂ ਤੇ ਹੁਣ ਚਾਰ ਲੀਨ ਚੱਲੇ ਆ ਦੌੜ ਲਾਉਣ। ਤੇ ਬਾਕੀ ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ ਸਾਰੇ ਜਾਣੇ? ਅੱਜ ਮੈਚ ਤੋਂ ਛੁੱਟੀ ਆ ਤੇ 2-3 ਦਿਨ ਹੋ ਗਏ ਰਨਿੰਗ ਕੀਤੀ ਸ਼ੁਰੂ।
ਮੈਚ ਖੇਡੀ ਜਾਈਦੇ ਆ ਤੇ ਮੈਚ ਦੇ ਨਾਲ ਜਿਸ ਤਰ੍ਹਾਂ ਮੰਨ ਕੇ ਚੱਲੋ ਸਟੈਮਨਾ ਥੋੜ੍ਹਾ ਜਿਹਾ ਵੀਕ ਹੋ ਗਿਆ ਸੀ ਮੇਰਾ। ਮੈਨੂੰ ਐਂ ਲੱਗਦਾ ਜਿਸ ਤਰ੍ਹਾਂ ਭੱਜਦਾ ਤੇ ਸਾਹ ਚੜ੍ਹਦਾ। ਤੇ 2 ਦਿਨ ਹੋ ਗਏ ਹੁਣ ਮੈਨੂੰ ਰਨਿੰਗ ਕਰਦੇ ਨੂੰ। ਸਾਰੀਆਂ ਚੀਜ਼ਾਂ ਦੀ ਨਾ ਉੱਦਾਂ ਆਪਾਂ ਇੱਕ ਨਿਚੋੜ ਕੱਢੀਏ, ਸਾਰੀਆਂ ਚੀਜ਼ਾਂ ਦੀ ਮਾਂ ਵਾ ਰਨਿੰਗ। ਜੋ ਮਰਜ਼ੀ ਚਲੋ ਆਪਾਂ ਐਕਸਰਸਾਈਜ਼ ਮੈਚ ਮੂਚ ਵੀ ਖੇਡਦੇ ਆ, ਪਰ ਜਿੰਨਾ ਚਿਰ ਮੇਰੀ ਬਾਡੀ ਆ, ਜੋ ਮੇਰਾ ਸਰੀਰ ਆ ਨਾ, ਮੈਨੂੰ ਇਦਾਂ ਕਿ ਜੇ ਮੈਂ ਰਨਿੰਗ ਕਰਾਂ ਤੇ ਫਿਰ ਜ਼ਿਆਦਾ ਵਧੀਆ ਖੇਡਦਾ ਵਾਂ ਥੋੜ੍ਹਾ ਜਿਹਾ। ਤੇ ਪਹਿਲੋਂ ਤੇ ਗਰਮੀ ਬੜੀ ਰਹੀ ਆ, ਹੁਣ ਥੋੜ੍ਹਾ ਜਿਹਾ ਮੌਸਮ ਠੀਕ ਹੋਇਆ। ਚਲੋ ਮੈਂ ਕਿਹਾ ਹੁਣ ਕਰਦੇ ਆ ਸ਼ੁਰੂ। ਤੇ ਬਾਕੀ ਸਾਰੇ ਭਰਾਵਾਂ ਅਗਾੜੀ ਬੇਨਤੀ ਆ, ਜਿੰਨੇ ਵੀ ਪਲੇਅਰ ਛੋਟੇ ਆ ਨਾ, ਤੇ ਮੇਰੇ ਭਰਾ ਪ੍ਰੈਕਟਿਸ ਜ਼ਰੂਰ ਕਰਿਆ ਕਰੋ। ਪ੍ਰੈਕਟਿਸ ਤੋਂ ਨਾਗਾ ਨਾ ਪਾਇਆ ਕਰੋ। ਜੇ ਮਿਹਨਤ ਕਰੋਗੇ ਨਾ ਤੇ ਫੇਰ ਹੀ ਸਾਰਾ ਕੁਝ ਮਿਲਣਾ, ਠੀਕ ਹੈ। ਪਰਸੋਂ ਮੈਚ ਬੜਾ ਵਧੀਆ, ਪਰਸੋਂ ਫੇਰ ਆਪਣੇ ਨਾਲ 23 ਤਰੀਕ ਨੂੰ ਕਾਂਗੇ ਵਾਲਾ ਖੇਡੂਗਾ ਤੇ ਉੱਥੇ ਬੈਸਟਾਂ ਨੂੰ ਹੈਗਾ 40-40 ਹਜ਼ਾਰ ਰੁਪਈਆ ਤੇ ਬਹੁਤ ਵਧੀਆ ਮੈਚ ਹੋਣਾ 23 ਤਰੀਕ ਨੂੰ। ਤੇ ਮੇਰੇ ਭਰਾ ਜ਼ਰੂਰ ਪਹੁੰਚਿਓ ਪੱਟੀ, ਪੱਟੀ ਮੈਚ ਹੋਣਾ ਜੇ ਤੇ ਬੜਾ ਵਧੀਆ ਮੈਚ ਹੋਣਾ। ਤੇ ਬੈਸਟਾਂ ਨੂੰ ਉੱਥੇ ਉਹਨਾਂ ਰੱਖਿਆ 40-40 ਹਜ਼ਾਰ ਰੁਪਈਆ। ਆਪਾਂ ਵਧੀਆ ਟੀਮ ਬਣਾਈ ਆ। ਨਾਲ ਆਪਣੇ ਨਾਲ ਸ਼ੇਰਾ ਮੀਰਾ ਕੋਟੀਆ ਤੇ ਨਾਲ ਮੰਨਾ ਲਾਲਪੁਰੀਆ ਤੇ ਨਾਲ ਮੱਖਣ ਮੱਖੀ, ਨਾਲ ਆਪਣਾ ਤੇਜਾ ਸੁਰ ਸਿੰਘ ਵਾਲਾ ਤੇ ਨਾਲ ਆਪਣਾ ਦੇਵ, ਜਾਫੀ ਮੈਂ ਆ, ਜੱਗੂ ਹੋਊਗਾ, ਕਾਂਗੇ ਵਾਲਾ, ਪੱਬਾ, ਇਹੋ ਹੋਣਗੇ। ਤੇ ਬਾਕੀ ਉਹ ਆ ਗਏ ਜੇ ਸਾਡੇ ਭਲਵਾਨ, ਮਿਹਨਤ ਲਾ ਕੇ ਕਰਕੇ ਆਏ ਜੇ ਕੋਈ ਕਿ ਉਦਾਂ ਹੀ ਆ ਗਏ ਜੇ? ਉਹ ਆਉਂਦਾ ਈ, ਮਰਾਉਣੇ ਗੱਲਬਾਤ ਤੁਹਾਡੇ ਨਾਲ ਕੀ ਕਰਕੇ ਆਏ। ਇਹ ਮੁੰਡਾ ਪੱਕਾ ਆਪਣੇ ਤੋਂ ਆਉਂਦਾ, ਨਿੱਕਾ ਜਿਹਾ ਹੁੰਦਾ ਸੀ ਜਦੋਂ ਦਾ ਆਉਂਦਾ ਆਪਣੇ ਕੋਲ। ਇਹਨੂੰ 3-4 ਸਾਲ ਹੋ ਗਏ ਨੇ। ਹੁਣ ਚਵਾਰੇ ਨੂੰ ਲੈ ਜਾਈਦਾ ਮੈਚ ਮੂਚ ਤੇ ਨਾਲ। ਇਹ ਬਲੇਰ ਦਾ ਵਾ ਤੇ ਤੁਹਾਨੂੰ ਪਤਾ ਘਰਾਂ ਵਰਗੇ ਘਰ ਆ, ਕਿੱਥੇ ਖੁਰਾਕ ਖਾਧੀ ਜਾਂਦੀ ਆ ਨਾ, ਤੇ ਨਾਲ ਚੱਲ ਜਾਂਦੇ ਆਪਣੇ, ਉਦਾਂ ਤੁਰ ਫਿਰ ਕੇ ਆ ਜਾਂਦਾ। ਚਲੋ 500-700 ਰੁਪਈਆ ਦੇ ਦਈਦਾ। ਚਲੋ ਮੰਨ ਕੇ ਚੱਲੋ ਕਿ ਆਪਦੀ ਖੁਰਾਕ ਖਰੂਕ ਖਾ ਲੈਂਦਾ। ਕਿ ਜਾਂ ਇਹਨੇ ਘਰਦਿਆਂ ਤੋਂ ਲੈਣੇ ਆ, ਬਾਪੂ ਤੋਂ ਮੰਗੂਗਾ ਜਾਂ ਬੇਬੇ ਤੋਂ ਮੰਗੂਗਾ। ਤੈਨੂੰ ਪਤਾ ਮੈਂ ਇਹਨਾਂ ਕੰਮਾਂ ਚੋਂ ਲੰਘਿਆ ਨਾ, ਮੈਨੂੰ ਪਤਾ ਜ਼ਿਮੀਂਦਾਰ ਬੰਦਿਆਂ ਤੋਂ ਘਰਾਂ ਤੋਂ ਪੈਸੇ ਨਹੀਂ ਨਿਕਲਦੇ। ਤੇ ਚਲੋ ਅਸੀਂ ਸਾਰੇ ਜਾਣੇ ਹੁੰਨੇ ਆ, ਟੀਮ ਹੁੰਦੀ ਸਾਡੀ, ਸਾਨੂੰ ਕੋਈ 500-700 ਨਾਲ ਫਰਕ ਨਹੀਂ ਪੈਂਦਾ, ਸਾਰਿਆਂ ਦੇ 20-20 ਰੁਪਈਏ ਹੁੰਦੇ ਆ। ਤੇ ਇੰਨੀ ਨਾਲ ਚਲੋ ਕਿਸੇ ਗਰੀਬ ਦਾ ਸੌਰ ਜਾਂਦਾ, ਆਂਡੇ ਖਾ ਲੂਗਾ, ਕੋਈ ਫਲ ਫਰੂਟ ਖਾ ਲੂਗਾ, ਚਲ ਇੰਨੀ ਨਾਲ ਮਹਾਰਾਜ ਸੱਚੇ ਪਾਤਸ਼ਾਹ ਤਕੜਾ ਕਰ ਦੂਗਾ।
ਨਹੀਂ, ਅੱਗੇ ਨਾਲੋਂ ਸਰੀਰ ਬਣਿਆ ਈ ਹੁਣ ਥੋੜ੍ਹਾ ਜਿਹਾ, ਠੀਕ ਹੈ?
ਹਾਂਜੀ।
ਹੁਣ ਘਰਿਆਲੇ ਪਤਾ ਕਰ ਜਾਂ ਕਿਤੇ ਪਤਾ ਕਰਿਆ ਕਰ, ਗਰਾਊਂਡ ਲਾਇਆ ਕਰ, ਗਰਾਊਂਡ ਪ੍ਰੈਕਟਿਸ ਖੇਡਿਆ ਕਰ ਮਾੜਾ ਜਿਹਾ।
ਠੀਕ ਆ ਭਲਵਾਨ ਜੀ।
ਠੀਕ ਹੈ, ਹੁਣ ਸਰੀਰ ਤੁਰਿਆ ਅੱਗੇ ਨੂੰ ਤੇ ਗਰਾਊਂਡ ਪ੍ਰੈਕਟਿਸ ਵੀ ਜ਼ਰੂਰੀ ਆ।
ਗੇਮ ਲਾਇਆ ਕਰ।
ਹਾਂ, ਗੇਮ ਲਾਇਆ ਕਰ, ਗੇਮ ਲਾਏਂਗੇ ਫਿਰ ਜ਼ਿਆਦਾ ਜ਼ਿਆਦਾ ਪੇਚ ਆਉਣਗੇ। ਬਾਕੀ ਐਕਸਰਸਾਈਜ਼ ਤੇ ਲਾਈ ਜਾਨਾ, ਮਿਹਨਤ ਲਾਈ ਜਾਨਾ, ਐਤਕੀਂ ਸਿਆਲ ਦੇ ਵਿੱਚ ਨਾ ਪੂਰੀ ਠੋਕ ਕੇ ਮਿਹਨਤ ਲਾਉਣੀ ਆ। ਵੀ ਜਿਸ ਤਰ੍ਹਾਂ ਮੰਨ ਕੇ ਚੱਲ ਵੀ ਗਿਣਤੀ ਦੇ ਕਿੰਨੇ ਡੰਡ ਲਾ ਦੇਣਾ, ਤੈਨੂੰ ਮੈਂ ਉਦਣ ਕਿਹਾ ਸੀ ਵੀ ਕਿੰਨੇ ਡੰਡ ਲਾਇਆ ਕਰਨੇ, ਰੋਜ਼ ਦਾ ਇੱਕ ਡੰਡ ਵਢਾਉਣਾ।
ਹੋ ਗਈ ਆ।
65 ਦੀ?
ਹਾਂਜੀ।
100 ਦੀ ਝੁੱਟੀ ਕਿੱਦਣ ਮਾਰੇਂਗਾ?
ਹਾਂਜੀ, 20 ਕੁ ਦਿਨਾਂ ਤੱਕ।
ਹਾਂ, ਆਹ ਮਹੀਨਾ ਤੇ ਅਗਲਾ ਮਹੀਨਾ ਲੈ ਲਾ।
ਹਾਂਜੀ।
ਵੀ ਅਗਲੇ ਮਹੀਨੇ ਦੀ, ਅੱਜ ਕਿੰਨੀ ਤਰੀਕ ਆ?
ਅੱਜ ਭਲਵਾਨ ਜੀ 21।
21 ਤੱਕ ਤੂੰ 100 ਡੰਡ ਲਾ ਕੇ ਦਿਖਾ ਦੀਂ, ਠੀਕ ਹੈ?
ਠੀਕ ਆ ਭਲਵਾਨ ਜੀ।
ਪੱਕਾ ਹੀ ਹੁਣ ਮੈਂ ਵੇਖਣਾ ਹੀ ਇੱਕੇ ਸਾਹ ਲਵਾ ਕੇ।
ਠੀਕ ਆ ਭਲਵਾਨ ਜੀ।
ਓਕੇ। ਬਾਕੀ ਮੇਰੇ ਭਰਾ ਸਾਰਿਆਂ ਨੂੰ ਇੱਕ ਬੇਨਤੀ ਆ ਮੇਰੇ ਵੀਰਾਂ ਨੂੰ, ਤੁਸੀਂ ਵੀਡੀਓ ਵੂਡੀਓ ਆਪਣੀਆਂ ਵੇਂਹਦੇ ਜੇ ਪੂਰੀਆਂ, ਸਬਸਕ੍ਰਾਈਬ ਵੀ ਕਰਿਆ ਕਰੋ ਚੈਨਲ ਨੂੰ। ਤੇ ਆਉਣ ਵਾਲੇ ਟਾਈਮ ਦੇ ਵਿੱਚ ਨਾ ਇੱਕ ਆਪਾਂ ਕੰਮ ਕਰਨਾ, ਆਪਾਂ ਅਕੈਡਮੀ ਬਣਾਉਣੀ ਆ ਤੇ ਬੱਚੇ ਇੱਥੇ ਰੱਖਿਆ ਕਰਨੇ ਆ, ਪਲੇਅਰ ਜਿਸ ਤਰ੍ਹਾਂ ਲਾਗੇ ਲਾਗੇ ਵਾਲੇ। ਤੇ ਫਿਰ ਆਪਾਂ ਨੂੰ ਵੀ ਜਿਸ ਤਰ੍ਹਾਂ ਰਗੜਾ ਰੁਗੜਾ ਪਲੇਅਰਾਂ ਨੂੰ ਪਿਆ ਤਾ ਜਾਂ ਉੱਦਾਂ ਮੀਟ ਮੂਟ ਖਵਾ ਤਾ, ਜਿੰਨਾ ਆਪਣੇ ਵੀਡੀਓ ਵੂਡੀਓ ਚੱਲ ਗਈਆਂ ਤੇ ਆਪਾਂ ਜਿਸ ਤਰ੍ਹਾਂ ਮੰਨ ਕੇ ਚੱਲੋ ਡਾਈਟ ਡੂਈਟ ਖਵਾਈ ਜਾਇਆ ਕਰਨੀ ਆ, ਜਿੰਨੇ ਆਪਣੇ ਵਲੌਗ ਚੱਲਿਆ ਕਰਨਗੇ। ਮੈਂ ਸੋਚਣ ਡਿਆ ਸੀ ਇਦਾਂ ਵੀ ਬਾਬਾ ਮਿਹਰ ਕਰੇ ਆਪਣੇ ਵਲੌਗ ਚੱਲਣ ਤੇ ਆਪਾਂ ਉਹ ਬੱਚੇ ਰੱਖਾਂਗੇ ਇੱਥੇ ਤੇ ਉਹਨਾਂ ਨੂੰ ਖੁਰਾਕ ਖਰੂਕ ਖਵਾ ਦਿਆ ਕਰਾਂਗੇ। ਇਸ ਕਰਕੇ ਮੈਂ ਸੋਚਣ ਡਿਆ ਵੀ ਜਿੱਦਾਂ ਜਿੰਨੇ ਪੈਸੇ ਆਪਾਂ ਨੂੰ YouTube ਤੋਂ ਹੋਇਆ ਕਰਨਗੇ ਤੇ ਬਾਕੀ ਆਪਾਂ ਵੀ ਪਲੇਅਰਾਂ ਦੇ ਨਾਲ ਹਨਾ, ਵੀ ਜਿਸ ਤਰ੍ਹਾਂ ਗਰੀਬ ਹੁੰਦੇ ਆ ਘਰੋਂ ਕੋਈ ਮੰਨ ਕੇ ਚੱਲ ਹਨਾ, ਵੀ ਉਹਨਾਂ ਦੀ ਆਪਾਂ ਮਦਦ ਕਰਿਆ ਕਰਾਂਗੇ ਜਿੰਨੇ ਜੋਗੇ ਹੋਏ। ਤੇ ਇਸ ਕਰਕੇ ਮੈਂ ਕਹਿਣਾ ਕਿ ਤੁਹਾਨੂੰ ਸਾਰੇ ਭਰਾਵਾਂ ਨੂੰ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਗਾਂਹ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਹੁਣ ਆਪਾਂ ਜਿੰਮ ਬਣਾਉਣ ਲੱਗੇ ਆਂ ਤੇ ਬਾਕੀ ਆਪਾਂ ਨਾ ਜਿੱਦਾਂ ਪਲੇਅਰ ਹੁੰਦੇ ਆ ਘਰੋਂ, ਇੱਥੇ ਆਪਾਂ ਮੁੰਡੇ ਲਾਗੇ ਲਾਗੇ ਆਪਾਂ ਲੱਭ ਲੈਣੇ, ਕਿਉਂਕਿ ਪ੍ਰੈਕਟਿਸ ਕਰਦੇ ਆ ਮੁੰਡੇ, ਤੇ ਆਪਾਂ ਇੱਥੇ ਸੱਦ ਲਿਆ ਕਰਨੇ ਮੁੰਡੇ, ਜਿਸ ਤਰ੍ਹਾਂ ਮੰਨ ਕੇ ਚੱਲੋ ਵੀ ਆ ਜਾਇਆ ਕਰੋ ਇੱਥੇ, ਨਾਲ ਆਪਾਂ ਅਖਾੜਾ ਬਣਾ ਦੇਣਾ, ਜਿੰਮ ਬਣ ਜਾਣਾ ਪੂਰਾ ਵਧੀਆ। ਤੇ ਉਹ ਫਿਰ ਜੇ ਆਪਾਂ ਇੱਥੇ ਰਗੜਾ ਰੁਗੜਾ ਹੀ ਪਿਆਈ ਗਏ, ਆਂਡੇ ਖਵਾਤੇ, ਰਗੜਾ ਪਿਆਤਾ, ਫਰੂਟ ਖਵਾਤਾ, ਚੱਲ ਇੰਨੀ ਨਾਲ ਬੰਦਿਆਂ ਦਾ ਰੁਝਾਨ ਜਿਹਾ ਬਣ ਜਾਂਦਾ। ਤੇ ਉਹੀ ਜਿੰਨੇ ਕੁ ਆਪਾਂ ਨੂੰ ਪੈਸੇ ਆਇਆ ਕਰਨਗੇ YouTube ਤੋਂ, ਤੇ ਚੱਲ ਆਪਾਂ ਜਿੰਨੀ ਜੋਗੇ ਹੋਏ ਯਾਰ, ਮੈਂ ਕੋਈ ਫੁਕਰੀ ਨਹੀਂ ਮਾਰਦਾ ਕਿ ਮੈਂ ਬੜਾ ਕਿਤੇ ਦਿਆਲੂ ਆ, ਪਰ ਜਿੰਨੀ ਕੁ ਜੋਗਾ ਹੈਗਾ ਓਨੇ ਕੁ ਆਪਾਂ ਕਰ ਦਿਆ ਕਰਾਂਗੇ। ਤੇ ਬਾਕੀ ਇਹ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆ, ਜਿੰਨੇ ਤੁਸੀਂ ਮੈਨੂੰ ਪਿਆਰ ਕਰੋਗੇ ਤੇ ਆਪਾਂ ਉਸ ਹਿਸਾਬ ਨਾਲ ਚੱਲੀ ਜਾਵਾਂਗੇ। ਠੀਕ ਹੈ ਮੇਰੇ ਭਰਾ, ਤੇ ਬਾਕੀ ਚਲੋ ਠੀਕ ਹੈ ਮੇਰੇ ਵੀਰ, ਹੁਣ ਮੈਂ ਰਨਿੰਗ ਕਰ ਲਾਂ ਤੇ ਫਿਰ ਆਪਾਂ ਮਿਲਦੇ ਆਂ ਕੱਲ੍ਹ ਨੂੰ ਮੈਚ ਦੇ ਵਿੱਚ।
ਆਪਣੇ ਤੋਂ ਹੁਣ 22 ਤਰੀਕ ਨੂੰ ਆ ਮੈਚ, ਠੀਕ ਹੈ, ਓਕੇ।